ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ, ਹਾਜ਼ਰ ਹਜੂਰ ਜ਼ਾਹਰ ਜਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੇ ਸਾਜੀ ਨਿਵਾਜੀ ਸਤ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਆਪਾਂ ਨੇ ਸਭ ਨੇ ਰਲ ਮਿਲ ਕੇ ਜੋ ਲੜੀਵਾਰ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ, ਨੀਂਦਾਂ ਨੂੰ ਤਿਆਗਦੇ ਹੋਏ, ਸਮੇਂ ਚੋਂ ਸਮਾਂ ਕੱਢ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਸੁਸ਼ੋਭਿਤ ਹੋਏ ਹੋ। ਸੋ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਗੁਰੂ ਪਾਤਸ਼ਾਹ ਜੀ ਆਖਦੇ ਹਨ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਜਿੱਥੇ ਭਾਈ ਸਾਧੂਆਂ ਦੀ ਸੰਗਤ ਹੋਵੇ, ਜਿੱਥੇ ਗੁਰੂ ਦੀ ਸੰਗਤ ਹੋਵੇ, ਉਥੇ ਜ਼ਰੂਰ ਸਾਨੂੰ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ।
ਬਿਨ ਹਰ ਭਜਨ ਨਾਹੀ ਛੁਟਕਾਰਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਹੁੰਦਾ। ਪਰਮਾਤਮਾ ਦੀ ਸੰਗਤ ਤੋਂ ਬਿਨਾਂ ਅਸੀਂ ਸੰਸਾਰ ਸਮੁੰਦਰ ਤੋਂ, ਭਵਜਲ ਸਮੁੰਦਰ ਤੋਂ ਪਾਰ ਨਹੀਂ ਹੋ ਸਕਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਦੀ ਸੰਗਤ ਕਰਨੀ ਜ਼ਰੂਰੀ ਹੈ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰਨੀ ਜ਼ਰੂਰੀ ਹੈ, ਤਾਂ ਕਿ ਸਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਸਫਲਾ ਹੋ ਜਾਵੇ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰਚਰਨਾਂ ਦੇ ਨਾਲ ਜੁੜਨਾ ਕਰੀਏ, ਪਾਵਨ ਇਤਿਹਾਸ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਗੁਰੂ ਗਰੀਬ ਨਵਾਜ ਦਸ਼ਮੇਸ਼ ਪਿਤਾ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਜੋ ਪਿੰਡ ਜੱਸੀ ਵਾਲੀ ਬਾਗ, ਜੱਸੀ ਬਾਗ ਵਾਲੀ, ਇੱਥੇ ਸਤਿਗੁਰਾਂ ਨੇ ਅਨੇਕਾਂ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ, ਅਨੇਕਾਂ ਸਤਿਗੁਰਾਂ ਨੇ ਬਚਨ ਕੀਤੇ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਬੜੇ ਖੁਸ਼ ਹੋਏ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਾਣ ਵੇਲੇ ਬਚਨ ਕੀਤੇ, ਜੱਸੀ ਆਏ ਚਲੇ ਗੁੜ ਖਾਏ ਚਲੇ। ਇਹ ਸਤਿਗੁਰਾਂ ਨੇ ਪੰਜ ਵਾਰੀ ਇਹ ਬਚਨ ਕੀਤੇ ਵੀ ਅਸੀਂ ਇੱਥੇ ਜੱਸੀ ਨਗਰ ਦੇ ਵਿੱਚ ਆਏ ਸੀ ਤੇ ਇੱਥੋਂ ਗੁੜ ਖਾ ਕੇ ਮਿੱਠੇ ਹੋ ਕੇ ਗਏ ਐ।
ਅਨੇਕਾਂ ਸਿੱਖ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਤੇ ਗੁਰੂ ਦੀ ਕਿਰਪਾ ਵਰਤੀ ਹੈ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਦਸ ਦਿਨ ਇੱਥੇ ਬੜੇ ਸੋਹਣੇ ਬਤੀਤ ਹੋਏ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹੋਏ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਫੌਜਾਂ ਦੇ ਸਮੇਤ ਪਿੰਡ ਪੱਕਾ ਕਲਾਂ, ਉੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਪਹੁੰਚਦੇ ਹੈ। ਹੁਣ ਜਿਹੜਾ ਪਿੰਡ ਦਾ ਨਾਮ ਹੈ ਪੱਕਾ ਕਲਾਂ, ਇਹ ਬਾਅਦ ਦੇ ਵਿੱਚ ਪੱਕਾ ਕਲਾਂ ਬਣਿਆ। ਇੱਥੇ ਗੁਰੂ ਪਿਆਰਿਓ ਉਸ ਟਾਈਮ ਤੇ ਇੱਕ ਪੱਕਾ ਕਿਲ੍ਹਾ ਸੀਗਾ, ਪੁਰਾਤਨ ਕਿਲ੍ਹਾ ਮੁਸਲਮਾਨਾਂ ਦਾ, ਤੇ ਉਹ ਕਿਲ੍ਹਾ ਬੜਾ ਸੋਹਣਾ ਸੀ ਤੇ ਬੜਾ ਵੱਡਾ ਸੀ, ਦੇਖਣ ਯੋਗ ਸੀਗਾ। ਤੇ ਇਸ ਨਗਰ ਦਾ ਨਾਮ ਉਸ ਟਾਈਮ ਤੇ ਸੀਗਾ ਪੱਕਾ ਕਿਲ੍ਹਾ, ਇਹਦਾ ਨਾਮ ਸੀ ਪੱਕਾ ਕਿਲ੍ਹਾ। ਪਰ ਪੱਕਾ ਕਿਲ੍ਹਾ ਤੋਂ ਹੌਲੀ ਹੌਲੀ ਸਮਾਂ ਲੰਘਦਾ ਗਿਆ, ਉਹ ਕਿਲ੍ਹਾ ਵੀ ਖਤਮ ਹੋ ਗਿਆ, ਤਾਂ ਫਿਰ ਇਹਦਾ ਨਾਮ ਪੈ ਗਿਆ ਪੱਕਾ ਕਲਾਂ। ਤੇ ਗੁਰੂ ਪਿਆਰਿਓ ਨਾਲ ਹੀ ਚੱਕ ਹੀਰਾ ਸਿੰਘ ਵਾਲਾ ਪਿੰਡ ਹੈਗਾ, ਉਹਨੂੰ ਆਖਿਆ ਜਾਂਦਾ ਪੱਕਾ ਖੁਰਦ, ਨਾਲ ਹੀ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਇੱਥੇ ਆ ਕੇ ਬਿਰਾਜਦੇ ਆ, ਇੱਥੇ ਦੋ ਗੁਰਦੁਆਰੇ ਸਾਹਿਬ ਬਣੇ ਹੋਏ ਆ, ਜੰਡ ਸਾਹਿਬ, ਜਿਨ੍ਹਾਂ ਦਾ ਦੋਨਾਂ ਦਾ ਨਾਮ ਹੀ ਜੰਡ ਸਾਹਿਬ ਹੈ ਤੇ ਦੋਨਾਂ ਦੇ ਅੰਦਰ ਜੰਡ ਬਹੁਤ ਭਾਰੀ ਲੱਗੇ ਹੋਏ ਹੈ। ਪਹਿਲਾਂ ਵਾਰ-ਵਾਰ ਸਤਿਗੁਰੂ ਜੀ ਅਸਥਾਨ ਤੇ ਪਹੁੰਚੇ, ਜੰਡ ਦੇ ਥੱਲੇ ਆ ਕੇ ਬੈਠੇ ਸਤਿਗੁਰੂ ਜੀ।
ਤਾਂ ਜਦੋਂ ਸਤਿਗੁਰਾਂ ਦੇ ਆਉਣ ਦਾ ਪਤਾ ਲੱਗਿਆ ਸਿੱਖ ਸੰਗਤਾਂ ਨੂੰ, ਨਗਰ ਦੀਆਂ ਸਿੱਖ ਸੰਗਤਾਂ ਨੂੰ, ਹੋਰ ਆਸੇ ਪਾਸੇ ਦੀਆਂ ਸਿੱਖ ਸੰਗਤਾਂ ਨੂੰ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆਏ ਹੈ, ਤਾਂ ਬੜੀ ਖੁਸ਼ੀ ਦੀ ਲਹਿਰ ਦੌੜੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਸਿੱਖ ਸੰਗਤਾਂ ਇੱਥੇ ਪਹੁੰਚਦੀਆਂ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ ਹੈ ਤੇ ਅਨੇਕਾਂ ਸਿੱਖ ਸੰਗਤਾਂ ਆ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੀਆਂ। ਇਹ ਪਿੰਡ ਤੋਂ ਬਾਹਰ-ਬਾਹਰ ਹੈ। ਤਾਂ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ, ਅਨੇਕਾਂ ਭੇਟਾਵਾਂ ਲੈ ਕੇ ਆਉਂਦੀਆਂ ਸਿੱਖ ਸੰਗਤਾਂ ਤੇ ਸਤਿਗੁਰੂ ਜੀ ਸੰਗਤਾਂ ਦੀਆਂ ਭੇਟਾਵਾਂ ਜਿਹੜੀਆਂ ਉਹ ਪ੍ਰਵਾਨ ਕਰਦੀਆਂ। ਸਿੱਖ ਸੰਗਤਾਂ ਦੀਆਂ ਜਿਹੜੀਆਂ ਭੇਟਾਵਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਪ੍ਰਵਾਨ ਕਰਦੇ ਹਨ ਤੇ ਇੱਛਾ ਭਾਵਨਾਵਾਂ ਸਤਿਗੁਰੂ ਜੀ ਪੂਰੀਆਂ ਕਰਦੇ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਕੁਝ ਸਮਾਂ ਬੈਠੇ ਤੇ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹੈ। ਸੰਗਤਾਂ ਨੂੰ ਆਖਦੇ ਹੈ, ਭਾਈ ਗੁਰੂ ਦੀਆਂ ਸਿੱਖ ਸੰਗਤਾਂ ਧਿਆਨ ਦੇ ਨਾਲ ਸੁਣੋ। ਆਖਿਆ ਸਤਿਗੁਰਾਂ ਨੇ ਬਚਨ ਕੀਤਾ, ਮਾਥਾ ਧੁਰ ਜੋ ਲਿਖਿਆ ਮੇਟ ਨਾ ਸਾਕੈ ਕੋਈ। ਜਿਹੜਾ ਭਾਈ ਮੱਥੇ ਦੇ ਉੱਪਰ ਲੇਖ ਲਿਖ ਦਿੱਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਹ ਲੇਖ ਭਾਈ ਮੇਟਿਆ ਨਹੀਂ ਜਾਂਦਾ। ਉਹ ਉਸੇ ਤਰ੍ਹਾਂ ਸਾਰਾ ਕੁਝ ਹੁੰਦਾ ਹੈ, ਉਹਨੂੰ ਮੇਟਣ ਵਾਲਾ ਨਹੀਂ ਕੋਈ ਹੋਰ ਹੋਇਆ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ। ਤੇ ਜੇ ਉਸ ਲੇਖ ਨੂੰ ਸਿੱਧਾ ਕਰਨਾ ਗਾ ਤਾਂ ਗੁਰੂ ਦੀ ਸੰਗਤ ਕਰਿਆ ਕਰੋ, ਸਿੱਖ ਸੰਗਤਾਂ ਦੀ, ਉਹਨਾਂ ਪਿਆਰਿਆਂ ਦੀ ਸੰਗਤ ਕਰਿਆ ਕਰੋ ਜਿਹੜੀਆਂ ਸਿੱਖ ਸੰਗਤਾਂ ਪਰਮਾਤਮਾ ਦੇ ਚਰਨਾਂ ਦੇ ਨਾਲ, ਗੁਰੂ ਸ਼ਬਦ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦੀ ਸਤਸੰਗ ਕਰਿਆ ਕਰੋ।
ਤੇ ਫਿਰ ਸਤਿਗੁਰਾਂ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੰਸਾਰ ਸਮੁੰਦਰ ਨੂੰ ਪਾਰ ਕਰੀਦਾ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਸੰਗਤਾਂ ਨੂੰ, ਤੇ ਨਾਲ ਹੀ ਸਿੱਖ ਸੰਗਤਾਂ ਨੂੰ ਸੰਬੋਧਨ ਕਰਕੇ ਸਤਿਗੁਰਾਂ ਨੇ ਆਖਿਆ, ਬਿਨ ਹਰ ਭਜਨ ਨਾਹੀ ਛੁਟਕਾਰਾ। ਭਾਈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੁੰਦਾ। ਤਾਂ ਜਿਹੜੀ ਇਹ ਜੀਭ ਆ ਸਾਡੀ, ਜੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਤਿਲ ਤਿਲ ਕਰ ਕੱਟੀਐ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਇਹ ਰਸਨਾ ਜਿਹੜੀ ਫਿਰ ਭਾਈ ਉੱਤੇ ਟੋਟੇ ਟੋਟੇ ਕੀਤੇ ਜਾਂਦੇ ਆ, ਕੱਟੀ ਜਾਂਦੀ ਹੈ, ਜਿਹੜੀ ਰਸਨਾ ਦੇ ਨਾਲ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦੇ। ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਡੇ ਦੋ ਕਾਰਜ ਸਵਰਦੇ ਹੈ। ਸੰਗਤਾਂ ਨੂੰ ਸਤਿਗੁਰੂ ਜੀ ਕਹਿੰਦੇ, ਭਾਈ ਇੱਕ ਤਾਂ ਕਾਰਜ ਇਹ ਸਵਰਦਾ, ਜੇ ਤੁਸੀਂ ਰੱਬ ਦੀ ਬੰਦਗੀ ਕਰੋਗੇ, ਸਿਮਰਨ ਕਰੋਗੇ ਤਾਂ ਪਿਛਲਾ ਕਰਮ ਸੋਹਣਾ ਬਣਦਾ ਹੈ। ਤਾਂ ਦੂਜਾ ਜਿਹੜਾ ਆ ਮਨੁੱਖਾ ਜਨਮ ਤੁਹਾਡਾ ਜਿਹੜਾ ਹੁਣ ਮਿਲਿਆ ਤੇ ਇਹ ਸਬਰ ਦਾ, ਅੱਗੇ ਤੁਹਾਨੂੰ ਦਰਗਾਹ ਦੇ ਵਿੱਚ ਢੋਈ ਮਿਲ ਜਾਵੇਗੀ ਤੇ ਗੁਰੂ ਦੀ ਕਿਰਪਾ ਵਰਤੇਗੀ। ਤਾਂ ਸਤਿਗੁਰਾਂ ਨੇ ਜਦੋਂ ਐਦਾਂ ਐਦਾਂ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਤੇ ਸਿੱਖ ਸੰਗਤਾਂ ਬੜੀਆਂ ਖੁਸ਼ ਹੋਈਆਂ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਦੀਆਂ, ਪਾਤਸ਼ਾਹ ਜੀ ਉਹ ਤੁਸੀਂ ਕਿਰਪਾ ਕਰੋ, ਸਾਡੇ ਨਗਰ ਨੂੰ ਵੀ ਭਾਗ ਲਾਓ, ਨਗਰ ਦੇ ਵਿੱਚ ਚੱਲੋ। ਤਾਂ ਹੁਣ ਸਤਿਗੁਰਾਂ ਨੇ ਸੰਗਤਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਪੱਕਾ ਕਲਾਂ ਨਗਰ ਦੇ ਵਿੱਚ ਸਤਿਗੁਰਾਂ ਨੇ ਜਾ ਕੇ ਭਾਗ ਲਾਏ। ਹੁਣ ਨਗਰ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਉਹ ਵੀ ਜੰਡ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਜੰਡ ਅੱਜ ਵੀ ਹੈ। ਉੱਥੇ ਵੀ ਸਤਿਗੁਰੂ ਜੀ ਫਿਰ ਉੱਥੇ ਜਾ ਕੇ ਬਿਰਾਜੇ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਥੋੜ੍ਹਾ ਟਾਈਮ ਰਹੇ, ਸਿੱਖ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਤਾਰਨਾ ਕੀਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਇਸੇ ਤਰ੍ਹਾਂ ਸਤਿਗੁਰਾਂ ਨੇ ਉੱਥੇ ਜਾ ਕੇ ਫੇਰ ਸੰਬੋਧਨ ਕੀਤਾ, ਪਾਵਨ ਉਪਦੇਸ਼ ਬਖਸ਼ਿਸ਼ ਕਰਨਾ ਕੀਤਾ। ਜਦੋਂ ਸਿੱਖ ਸੰਗਤਾਂ ਨੇ ਬੜੀਆਂ ਖੁਸ਼ ਹੋ ਕੇ ਸਤਿਗੁਰਾਂ ਦੀਆਂ ਸੇਵਾਵਾਂ ਲਈਆਂ ਤੇ ਸਤਿਗੁਰਾਂ ਦੀਆਂ ਅਸੀਸਾਂ ਲਈਆਂ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ, ਭੇਟਾਵਾਂ ਅਰਪਣ ਕੀਤੀਆਂ। ਤਾਂ ਸਿੱਖ ਸੰਗਤਾਂ ਤੋਂ ਖੁਸ਼ ਹੋ ਕੇ ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ, ਕਹਿੰਦੇ ਸਤਿਗੁਰ ਕੀ ਸੇਵਾ ਸਫਲੈ ਜੇ ਕੋ ਕਰੇ ਚਿਤ ਲਾਏ। ਕਹਿੰਦੇ ਭਾਈ ਜਿਹੜੇ ਸੇਵਾ ਮਨ ਚਿੱਤ ਇਕਾਗਰ ਹੋ ਕਰਕੇ ਕਰਦੇ ਐ, ਚਾਹੇ ਉਹ ਬਾਣੀ ਪੜ੍ਹਨੀ ਹੈ, ਚਾਹੇ ਉਹ ਬਾਣੀ ਸੁਣਨੀ ਹੈ, ਚਾਹੇ ਗੁਰੂਆਂ ਸਤਿਗੁਰਾਂ ਦਾ ਪਾਵਨ ਉਪਦੇਸ਼ ਸਰਵਣ ਕਰਨਾ, ਚਾਹੇ ਝਾੜੂ ਦੀ ਸੇਵਾ, ਚਾਹੇ ਬਰਤਨਾਂ ਦੀ ਸੇਵਾ, ਚਾਹੇ ਕੋਈ ਹੋਰ ਸੇਵਾ, ਜਿਹੜਾ ਕੋਈ ਮਨ ਚਿੱਤ ਇਕਾਗਰ ਹੋ ਕਰਕੇ ਕਰਦਾ ਗਾ, ਹੰਕਾਰ ਤੋਂ ਦੂਰ ਹੋ ਕੇ, ਮੈਂ ਮੇਰੀ ਤੋਂ ਦੂਰ ਹੋ ਕੇ ਗੁਰੂ ਪਿਆਰਿਓ ਰੱਬ ਦੇ ਨਾਲ ਜੁੜਦਾ ਗਾ, ਚਰਨਾਂ ਦੇ ਨਾਲ ਚਿੱਤ ਜੋੜਦਾ, ਤਾਂ ਸਤਿਗੁਰੂ ਜੀ ਕਹਿੰਦੇ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਭਾਈ ਉਹਦੀ ਹਉਮੈ ਵੀ ਦੂਰ ਚਲੀ ਜਾਂਦੀ ਆ ਤੇ ਉਹਦੀਆਂ ਮਨ ਦੀਆਂ ਆਸਾ ਭਾਵਨਾ ਵੀ ਪੂਰੀਆਂ ਹੋ ਜਾਂਦੀਆਂ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਐਦਾਂ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਸਿੱਖ ਸੰਗਤਾਂ ਨੂੰ ਅਨੇਕਾਂ ਅਸੀਸਾਂ ਦਿੱਤੀਆਂ ਤੇ ਤਾਰਨਾ ਕੀਤਾ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੋਂ ਫਿਰ ਚਾਲਾ ਪਾਉਂਦੇ ਆ ਸੰਗਤਾਂ ਨੂੰ ਤਾਰਦੇ ਹੋਏ। ਤਾਂ ਹੁਣ ਅੱਗੇ ਚੱਕ ਹੀਰਾ ਸਿੰਘ ਵਾਲਾ ਜਾਂਦੇ ਆ, ਪੱਕਾ ਖੁਰਦ। ਇਹ ਜਿਹੜਾ ਪਿੰਡ ਹੈਗਾ, ਜਿਹੜਾ ਡੱਲਾ ਚੌਧਰੀ ਸੀਗਾ, ਡੱਲੇ ਚੌਧਰੀ ਦੀ ਜਿਹੜੀ ਜਗੀਰ ਸੀਗੀ, ਤਾਂ ਇਹ ਲਾਸਟ ਪਿੰਡ ਸੀਗਾ ਡੱਲੇ ਚੌਧਰੀ ਦਾ ਇੱਥੇ। ਤਾਂ ਹੁਣ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਭਾਈ ਡੱਲਾ ਚੌਧਰੀ ਸੀ ਜਿਹੜਾ, ਉਹ ਅੱਗੋਂ ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਇਸ ਸਥਾਨ ਤੋਂ ਆ ਕੇ ਲੈ ਕੇ ਗਿਆ। ਇੱਥੋਂ ਆ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਅੱਗੇ ਆਪਣੇ ਨਾਲ ਦੇ ਹੋਰ ਜਿਹੜੇ ਆਪਣੇ ਸੀਗੀਆਂ ਫੌਜਾਂ, ਉਹਨਾਂ ਨੂੰ ਨਾਲ ਲੈ ਕੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਇੱਥੋਂ ਲਿਆ। ਅੱਗੇ ਹੋ ਕੇ ਜਦੋਂ ਪਤਾ ਲੱਗਿਆ ਕਿ ਸਤਿਗੁਰੂ ਜੀ ਇੱਥੇ ਪਹੁੰਚੇ ਐ, ਕਿਉਂਕਿ ਡੱਲਾ ਚੌਧਰੀ ਸੀ, ਇਹਨਾਂ ਦੇ ਵੱਡ ਵਡੇਰੇ ਸੀ ਜਿਹੜੇ, ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੇ ਹੋਏ ਸਨ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਜੁਟੇ ਹੋਏ ਸਨ। ਵੱਡਿਆਂ ਤੋਂ ਲੈ ਕੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਇਹ ਪਰਿਵਾਰ ਜੁੜਿਆ ਹੋਇਆ ਸੀ। ਅੱਜ ਹੁਣ ਡੱਲਾ ਚੌਧਰੀ ਜਦੋਂ ਪਤਾ ਲੱਗਦਾ ਹੈ ਵੀ ਸਤਿਗੁਰੂ ਜੀ ਇੱਧਰ ਪਹੁੰਚੇ ਹੈਗੇ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਪੱਕਾ ਕਲਾਂ ਵਿਖੇ ਆ ਗਏ ਹੈ, ਤਾਂ ਆਪਣੀਆਂ ਫੌਜਾਂ ਲੈ ਕੇ ਤੇ ਡੱਲਾ ਚੌਧਰੀ ਆ ਜਿਹੜਾ ਆਪਣੇ ਕਰਿੰਦਿਆਂ ਨੂੰ ਨਾਲ ਲੈ ਕੇ ਗੁਰੂ ਪਿਆਰਿਓ ਬੜੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਇੱਥੇ ਪਹੁੰਚਦਾ ਚੱਕ ਹੀਰਾ ਸਿੰਘ ਵਾਲਾ। ਤਾਂ ਹੁਣ ਸਤਿਗੁਰਾਂ ਦਾ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਥੇ ਪਹੁੰਚਦੇ ਹੈਗੇ ਤੇ ਸਤਿਕਾਰ ਕਰਦਾ ਹੈ, ਫਤਿਹ ਸਾਂਝੀ ਹੁੰਦੀ ਹੈ ਤੇ ਸਤਿਗੁਰਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦਾ ਹੈ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਜੀ ਆਇਆਂ ਆਖਦਾ, ਪਾਤਸ਼ਾਹ ਜੀਓ, ਇਹ ਮੇਰਾ ਮੇਰੀ ਜਗੀਰ ਦੇ ਵਿੱਚੋਂ ਲਾਸਟ ਵਾਲਾ ਪਿੰਡ ਹੈ, ਇੱਥੇ ਤੁਸੀਂ ਪਹੁੰਚੇ ਹੋ ਤੇ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਮੈਂ ਜੀ ਆਇਆਂ ਆਖਦਾ ਤੇ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇਲਾਕੇ ਨੂੰ ਤਾਰਨਾ ਕੀਤਾ, ਇੱਥੇ ਆਏ ਹੋ। ਹੁਣ ਡੱਲਾ ਚੌਧਰੀ ਤੁਹਾਡੇ ਨਾਲ ਰਹੇਗਾ, ਸੇਵਾ ਦੇ ਵਿੱਚ ਹਾਜ਼ਰ ਹੈ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਊਣਤਾਈ ਨਹੀਂ ਆਉਣ ਦੇਵੇਗਾ। ਹੁਣ ਸਤਿਗੁਰਾਂ ਦੇ ਨਾਲ ਬਚਨ ਬਿਲਾਸ ਕਰਦਾ ਡੱਲਾ ਚੌਧਰੀ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਜਦੋਂ ਗੱਲਾਂ ਬਾਤਾਂ ਕਰਦਾ ਤੇ ਸਤਿਗੁਰੂ ਜੀ ਭਾਈ ਡੱਲੇ ਨੂੰ ਵੀ ਸਮਝਾਉਂਦੇ ਆ ਤੇ ਹੋਰ ਵੀ ਸਿੱਖ ਸੰਗਤਾਂ ਨੂੰ ਜਦੋਂ ਸਤਿਗੁਰੂ ਜੀ ਉੱਥੇ ਬਿਰਾਜਮਾਨ ਨੇ ਸੰਬੋਧਨ ਕਰਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੱਸਣਾ ਕਰਦੇ ਆ, ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ। ਜਿਵੇਂ ਭਾਈ ਡੱਲੇ ਚੌਧਰੀ ਦੀ ਭਾਵਨਾ ਗੀ, ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਪ੍ਰੇਮ ਦੇ ਨਾਲ ਸਾਨੂੰ ਲੈਣ ਦੇ ਵਾਸਤੇ ਆਇਆ ਤੇ ਸਿੱਖ ਸੰਗਤਾਂ ਬੜੇ ਪ੍ਰੇਮ ਦੇ ਨਾਲ, ਸਰਧਾ ਭਾਵਨਾ ਦੇ ਨਾਲ ਸੇਵਾਵਾਂ ਨਿਭਾਉਂਦੀਆਂ। ਇਸੇ ਤਰ੍ਹਾਂ ਸਿੱਖ ਦਾ ਜੀਵਨ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ ਮਾਥੇ ਤਿਲਕਾ ਤਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ। ਇੱਥੇ ਵੀ ਸਿੱਖ ਸੰਗਤਾਂ ਨੂੰ ਜਦੋਂ ਪਤਾ ਲੱਗਦਾ ਤੇ ਸੰਗਤਾਂ ਪਹੁੰਚਦੀਆਂ ਤੇ ਸਤਿਗੁਰੂ ਜੀ ਭਾਈ ਡੱਲੇ ਨੂੰ, ਚੌਧਰੀ ਨੂੰ ਤੇ ਸਿੱਖ ਸੰਗਤਾਂ ਨੂੰ ਸਮਝਾਉਂਦੇ ਆ, ਕਹਿੰਦੇ ਭਾਈ ਐਦਾਂ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਜਿਵੇਂ ਕਹਿੰਦੇ ਮੱਥੇ ਦੇ ਉੱਪਰ ਤਿਲਕ ਲਾ ਲਿਆ, ਹੱਥ ਮਾਲਾ ਬਾਣਾ, ਹੱਥ ਦੇ ਵਿੱਚ ਮਾਲਾ ਪਾ ਫੜ ਲਈ ਤੇ ਧੋਤੀ ਬੰਨ੍ਹ ਲਈ, ਗੇਰੂ ਰੰਗ ਦੇ ਕੱਪੜੇ ਪਾ ਲਏ ਤੇ ਮੈਂ ਫਕੀਰ ਐ ਤੇ ਮੈਂ ਪੰਡਤ ਜੀ ਐ, ਮੈਂ ਪੁਜਾਰੀ ਜੀ ਐ, ਮੈਂ ਬੜਾ ਸੱਚਾ ਤੇ ਸੁੱਚਾ ਇਨਸਾਨ ਐ। ਆਪਣੇ ਆਪ ਨੂੰ ਸਮਝਣਾ, ਪਰ ਅੰਦਰ ਕੀ ਹੈ? ਲੋਗਨ ਰਾਮ ਖਿਲਾਉਣਾ ਜਾਣਾ, ਤੇ ਪ੍ਰਮਾਤਮਾ ਨੂੰ ਖਿਲਾਉਣਾ ਜਾਣਨਾ ਤੇ ਦੂਸਰਿਆਂ ਨੂੰ ਉਪਦੇਸ਼ ਬਖਸ਼ਣਾ ਤੇ ਆਪ ਹਨੇਰੇ ਦੇ ਵਿੱਚ ਰਹਿਣਾ। ਸਤਿਗੁਰੂ ਜੀ ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ ਆਵਤ ਜਾਵਤ ਜਨਮੈ ਮਰੈ। ਕਹਿੰਦੇ ਫਿਰ ਭਾਈ ਦੂਸਰਿਆਂ ਨੂੰ ਉਪਦੇਸ਼ ਦੇ ਕੇ ਆਪ ਹਨੇਰੇ ਦੇ ਵਿੱਚ ਰਹਿਣਾ ਇੱਦਾਂ ਨਹੀਂ ਹੋਣਾ ਚਾਹੀਦਾ। ਸਿੱਖ ਦੀ ਜਿਹੜੀ ਭਾਵਨਾ ਉਹ ਬੜੀ ਤੇ ਸੱਚੀ ਤੇ ਸੁੱਚੀ ਹੋਣੀ ਚਾਹੀਦੀ ਹੈ, ਸੁੱਧ ਭਾਵਨਾ ਹੋਣੀ ਚਾਹੀਦੀ ਹੈ ਤੇ ਫਿਰ ਗੁਰੂ ਉਹਦੀ ਸੇਵਾ ਜਿਹੜੀ ਉਹ ਆਪਣੇ ਘਰ ਦੇ ਵਿੱਚ ਪ੍ਰਵਾਨ ਕਰਦਾ। ਫਿਰ ਸਤਿਗੁਰੂ ਜੀ ਉਹਦੀ ਜਿਹੜੀ ਅਰਜ਼ੋਈ ਆ, ਅਰਦਾਸ ਆ, ਆਪਣੇ ਘਰ ਦੇ ਵਿੱਚ ਪ੍ਰਵਾਨ ਕਰਦਾ ਹੈ। ਜੇ ਉਹਦੀ ਭਾਵਨਾ ਸੁੱਧ ਨਹੀਂ ਹੈ, ਜੇ ਉਹਦੀ ਭਾਵਨਾ ਸੱਚੀ ਨਹੀਂ ਹੈ, ਤਾਂ ਗੁਰੂ ਪਿਆਰੋ ਸਤਿਗੁਰੂ ਜੀ ਕਹਿੰਦੇ ਨਾ ਉਹਦੀ ਅਰਦਾਸ ਕਬੂਲ ਹੋਵੇ ਸਿੱਖ ਦੀ ਤੇ ਨਾ ਹੀ ਉਹਦੀ ਸੇਵਾ ਕਬੂਲ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਉੱਦਾਂ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਵਸ ਕੀਨ। ਕਹਿੰਦੇ ਉਹ ਤਾਂ ਫਿਰ ਦੁਨੀਆ ਨੂੰ ਦਿਖਾਉਣ ਦੇ ਵਾਸਤੇ ਸੇਵਾ ਕਰਦਾ ਹੈ ਜਾਂ ਸਿਮਰਨ ਭਜਨ ਬੰਦਗੀ ਕਰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਨੂੰ ਪ੍ਰਵਾਨ ਨਹੀਂ ਹੈ ਤੇ ਉਹ ਦੁਨੀਆ ਨੂੰ ਚੰਗੀ ਲੱਗਦੀ ਹੈ, ਲੱਗੀ ਜਾਵੇ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਉਹ ਸੇਵਾ ਤੇ ਉਹ ਬਾਣੀ ਪੜ੍ਹਨੀ, ਸਿਮਰਨ ਕਰਨਾ, ਜੋ ਵੀ ਚੰਗਾ ਕਰਮ ਕਰਨਾ ਚੰਗਾ ਲੱਗਦਾ ਹੈ, ਜਿਹੜਾ ਸਤਿਗੁਰੂ ਜੀ ਕਹਿੰਦੇ ਸੁੱਧ ਭਾਵਨਾ ਦੇ ਨਾਲ ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਕਹਿੰਦੇ ਭਾਈ ਇੱਕ ਮਨ ਚਿੱਤ ਇਕਾਗਰ ਹੋ ਕਰਕੇ ਜਦੋਂ ਰੱਬ ਨੂੰ ਧਿਆਵਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ, ਸਤਿਗੁਰੂ ਜੀ ਝੋਲੀਆਂ ਭਰ ਦੇਣਗੇ। ਸਤਿਗੁਰਾਂ ਨੇ ਇੱਥੇ ਪਾਵਨ ਉਪਦੇਸ਼ ਬਖਸ਼ਿਆ। ਇੱਥੋਂ ਪਾਵਨ ਉਪਦੇਸ਼ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੋਏ ਨਾਲ ਡੱਲਾ ਚੌਧਰੀ ਆ, ਉਹਦੀਆਂ ਸਿੱਖ ਫੌਜਾਂ ਹੈ ਤੇ ਸਤਿਗੁਰਾਂ ਦੀਆਂ ਸਿੱਖ ਫੌਜਾਂ ਸਿੱਖ ਸੰਗਤਾਂ ਨਾਲ ਹੈ। ਸਤਿਗੁਰੂ ਜੀ ਅਗਲਾ ਪਿੰਡ ਬੰਗੀ, ਬੰਗੀ ਵਿਖੇ ਸਤਿਗੁਰੂ ਜੀ ਪਹੁੰਚਦੇ ਆ। ਉੱਥੇ ਇੱਕ ਬਹੁਤ ਭਾਰੀ ਪਿੱਪਲ ਆ ਤੇ ਪਿੱਪਲ ਦੇ ਥੱਲੇ ਜਾ ਕੇ ਸਤਿਗੁਰੂ ਜੀ ਦੁਪਹਿਰਾ ਕੱਟਦੇ ਆ ਤੇ ਉੱਥੇ ਬੈਠਦੇ ਆ ਤੇ ਨਾਲ ਹੀ ਸਿੱਖ ਸੰਗਤਾਂ ਨੂੰ ਸੰਬੋਧਨ ਕਰਦੇ ਆ। ਗੁਰੂ ਪਿਆਰਿਓ, ਪਿੰਡ ਬੰਗੀ ਤੋਂ ਦਸ ਕਿਲੋਮੀਟਰ ਦਮਦਮਾ ਸਾਹਿਬ ਰਹਿ ਜਾਂਦਾ ਹੈ। ਸੋ ਹੁਣ ਇੱਥੋਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਕੱਲ੍ਹ ਨੂੰ ਪਾਵਨ ਇਤਿਹਾਸ ਸਰਵਣ ਕਰਾਂਗੇ ਜੋ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਣਗੇ। ਸੋ ਡੱਲਾ ਚੌਧਰੀ ਨਾਲ ਹੈ ਸਤਿਗੁਰਾਂ ਦੀ ਸੇਵਾ ਦੇ ਵਿੱਚ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਨ, ਜਿਵੇਂ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ ਤੇ ਇਵੇਂ ਜਿਵੇਂ ਭਾਈ ਸਾਨੂੰ ਵੀ ਸਤਿਗੁਰੂ ਜੀ ਤਾਰਨਾ ਕਰਨ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।